ਇਸ ਵੇਲੇ ਦੀ ਵੱਡੀ ਅਤੇ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤੜਕਸਾਰ ਸੰਗਰੂਰ ਦੇ ਨੇੜੇ ਸੁੱਲਰ ਘਰਾੜ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਪੰਜਾਬ ਪੁਲਿਸ ਦੀ Constable ਸਰਬਜੀਤ ਕੌਰ ਸਮੇਤ ਉਸ ਦੀ ਮਾਂ ਦੀ ਸੜਨ ਕਾਰਨ ਮੌਤ ਹੋ ਗਈ ਹੈ। ਆਓ ਰੁਖ ਕਰਦੇ ਹਾਂ ਪੂਰੀ ਖਬਰ ਦੇ ਵੱਲ, ਜਿਸ ਕਾਰਨ ਪੂਰੇ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਸੰਗਰੂਰ ਦੇ ਸੁੱਲਰ ਘਰਾਟ ਨੇੜੇ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇੱਥੇ ਤੜਕਸਾਰ ਦਰਖਤ ਨਾਲ ਟਕਰਾਉਣ ਤੋਂ ਬਾਅਦ ਇੱਕ ਸਵਿਫਟ ਕਾਰ ਸੜ ਕੇ ਸਵਾਹ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਕਾਰ ਚਾਲਕ ਪੰਜਾਬ ਪੁਲਿਸ ਦੀ ਮੁਲਾਜ਼ਮ ਸਰਬਜੀਤ ਕੌਰ ਤੇ ਉਸ ਦੀ ਮਾਤਾ ਇੰਦਰਜੀਤ ਕੌਰ ਆਪਣੀ ਰਿਸ਼ਤੇਦਾਰੀ ਵਿੱਚ ਜਾ ਰਹੇ ਸਨ। ਰਸਤੇ ਵਿੱਚ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ। ਟਕਰਾਉਣ ਤੋਂ ਬਾਅਦ ਕਾਰ ਨੂੰ ਭਿਆਨਕ ਅੱਗ ਲੱਗ ਗਈ। ਇਸ ਹਾਦਸੇ ਦੇ ਵਿੱਚ ਦੋਵੇਂ ਮਾਵਾਂ ਧੀਆਂ ਦੀ ਜਿੰਦਾ ਸੜਨ ਨਾਲ ਮੌਤ ਹੋ ਗਈ ਹੈ। ਦੋਵੇਂ ਮਾਵਾਂ ਧੀਆਂ ਕਸਬਾ ਸੂਲਰ ਘਰਾਟ ਦੇ ਨੇੜਲੇ ਪਿੰਡ ਮੌੜਾਂ ਦੀਆਂ ਵਸਨੀਕ ਹਨ। ਇੱਕ ਵਾਰ ਸੁਣੋ ਤੁਸੀਂ ਵੀ ਕੀ ਕਹਿਣਾ ਸਥਾਨਕ ਨਿਵਾਸੀਆਂ ਦਾ।
ਜਦੋਂ ਅਸੀਂ ਆਏ ਤੇ ਥੋੜੀ ਮੋਟੀ ਹੀ ਅੱਗ ਚੱਲ ਰਹੀ ਸੀ ਉਦੋਂ ਗੱਡੀ ਦੇ ਵਿੱਚ। ਆਇਡੈਂਟੀਫਾਈ ਹੋਏ ਆ ਵੀ ਇਹ ਮੌੜਾਂ ਦੇ ਹੈਗੇ ਆ ਮਾਵਾਂ ਧੀਆਂ, ਸਰਬਜੀਤ ਕੌਰ ਨਾਂ ਦੀ ਕੁੜੀ ਹੈਗੀ ਆ, ਪੁਲਿਸ ਮੁਲਾਜ਼ਮ ਹੈ ਮੇਰੇ ਖਿਆਲ 'ਚ, ਜਿੰਨਾ ਕੁ ਮੇਰੀ ਜਾਣਕਾਰੀ ਹੈ। ਦੋਨੇ ਮਾਵਾਂ ਧੀਆਂ ਸੀ ਕਿਤੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ 'ਚ, ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ, ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਜਲ ਕੇ ਸੁਆਹ ਹੋ ਗਈਆਂ। ਦੇਖੋ ਜੀ, ਜੇ ਆਪਾਂ ਹਿਸਾਬ ਜਿਹਾ ਲਾਈਏ ਆਪਣੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਤਾਂ ਸਵੇਰੇ 3 ਕੁ ਵਜੇ ਚੱਲੇ ਹੋਣਗੇ, ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ। ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕੁ ਵਜੇ ਘਰੋਂ ਚੱਲੇ ਆ, ਇਹ ਬਾਅਦ 'ਚ ਪਤਾ ਲੱਗੂਗਾ ਵੀ।
ਦਿੜਬਾ ਦੀ ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ। ਜਦੋਂ ਤੱਕ ਅੱਗ ਉੱਤੇ ਕਾਬੂ ਪਾਇਆ ਗਿਆ ਤਾਂ ਕਾਰ ਵਿੱਚ ਸਵਾਰ ਦੋ ਮਾਵਾਂ ਧੀਆਂ ਦੀ ਸੜ ਕੇ ਮੌਤ ਹੋ ਚੁੱਕੀ ਸੀ। ਥਾਣਾ ਦਿੜਬਾ ਦੇ SHO Kamaljit Singh ਨੇ ਦੱਸਿਆ ਕਿ ਮਰਨ ਵਾਲੀ ਧੀ ਸਰਬਜੀਤ ਕੌਰ ਦਿੜਬਾ ਵਿਖੇ CID branch ਵਿੱਚ ਸੀਨੀਅਰ Constable ਦੇ ਤੌਰ ਉੱਤੇ ਕੰਮ ਕਰ ਰਹੀ ਸੀ। ਉਹ ਅੱਜ ਸਵੇਰੇ ਪਿੰਡ ਮੌੜਾਂ ਤੋਂ ਆਪਣੀ ਮਾਂ ਦੇ ਨਾਲ ਰਿਸ਼ਤੇਦਾਰੀ ਵਿੱਚ ਮਿਲਣ ਲਈ ਜਾ ਰਹੇ ਸਨ। ਸੂਲਰ ਘਰਾਟ ਨੇੜੇ ਨਹਿਰ ਦੀ ਪਟੜੀ ਉੱਤੇ ਅਚਾਨਕ ਕਾਰ ਨੂੰ ਅੱਗ ਲੱਗ ਗਈ। ਜਦੋਂ ਤੱਕ ਲੋਕਾਂ ਨੇ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸੜ ਕੇ ਸੁਆਹ ਹੋ ਗਈਆਂ ਸਨ। ਇੱਕ ਵਾਰ ਸੁਣੋ ਤੁਸੀਂ ਵੀ ਕੀ ਕਹਿਣਾ SHO Kamaljit Singh ਦਾ।
ਸਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ ਅਰਲੀ ਮਾਰਨਿੰਗ ਕਿ ਜਿਹੜੀ ਆਪਣੀ ਸੁਲਰ ਘਰਾਟ ਦੇ ਨੇੜੇ ਨਹਿਰ ਹੈਗੀ ਹੈ, ਇਹਦੇ ਨੇੜੇ ਇੱਕ ਸਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ। ਆ ਕੇ ਅਸੀਂ ਮੌਕੇ 'ਤੇ ਚੈੱਕ ਕੀਤਾ, ਜਿਸ 'ਚ ਦੇਖਿਆ ਕਿ ਅਸੀਂ ਜਿਹੜੀ ਗੱਡੀ ਆ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ। ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ, ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗੇ ਆ ਇਹ ਮੌੜਾਂ ਦੀ ਕੁੜੀ ਸੀਗੀ। ਹਾਂ, ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜਾਂ ਕਿ ਇਹ ਮੁਲਾਜ਼ਮ ਸੀਗੀ ਅਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ 'ਚ ਵਗੈਰਾ 'ਚ ਭਾਈ ਕੀ ਪਿਸ਼ੌਰ ਜਾ ਰਹੇ ਸੀਗੇ। ਅਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਆ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਵੇਂ ਵੀ ਹੋਊਗੀ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਅਸੀਂ।
ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਸ਼ਵ ਜਿਹੜੇ ਸੀਗੇ ਕਿਸ ਕਿਸ ਤਰ੍ਹਾਂ ਝੁਲਸੇ ਹੋਏ ਸੀਗੇ? ਇਹਦੇ ਵਿੱਚ ਕਿੰਨੇ ਵਿਅਕਤੀ ਸੀਗੇ?
ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਤੇ ਇਸ 'ਚ ਦੋ ਜਣੇ ਜਿਹੜੇ ਹੈਗੇ ਸੀਗੇ, ਵਿਅਕਤੀ ਸੀਗੇ, ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਲੇਡੀਜ਼, ਤੇ ਇੱਕ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ।
ਜੀ, ਦੋਨੋਂ ਵੀ ਜਲ ਗਏ ਜੀ ਵਿੱਚ?
ਜਲ ਪੂਰੀ ਤਰ੍ਹਾਂ ਜਿਹੜੀ ਹੈਗੀ ਹੈ ਉਹ ਜਲ ਚੁੱਕੀ ਹੈ ਜੀ ਬੋਡੀ।
ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਹੁਣ ਜਾਂਚ ਚੱਲ ਰਹੀ ਹੈ ਜੀ? ਕੀ ਕੀ ਚੈੱਕ ਕਰ ਰਹੇ ਹੋ ਤੁਸੀਂ? ਕਿਹੜੀ ਕਿਹੜੀ ਟੀਮ ਤੁਹਾਡੇ ਨਾਲ ਸਹਿਯੋਗ?
ਹਾਂਜੀ। ਹਾਂਜੀ, ਸਾਡੇ ਜਿੱਦਾਂ CIA ਵੱਲੋਂ ਵੀ ਟੀਮਾਂ ਆਈਆਂ ਨੇਗੀਆਂ ਜੀ, ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ। ਹੋਰ ਵੀ ਸਾਡੇ ਫੋਰੈਂਸਿਕ ਟੀਮਾਂ ਆ ਰਹੀਆਂ ਨੇਗੀਆਂ ਤੇ CCTV ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫੋਲ ਪਲੇ ਨਾ ਹੋਵੇ ਇਹਦੇ 'ਚ, ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ।
ਉਸ ਦੇ ਮੁਤਾਬਕ ਹੀ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਹੈ ਜਿਹੜੀ ਅੱਗੇ ਵਧਾਈ ਜਾਏਗੀ?
ਹਾਂਜੀ, ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ, ਉਹਨਾਂ ਦੇ ਘਰ ਦੇ ਕਹਿਣਗੇ, ਉਹਨਾਂ ਮੁਤਾਬਕ ਪੁਲਿਸ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ।
ਇਸ ਵੇਲੇ ਦੀ ਵੱਡੀ ਅਤੇ ਦੁਖਦਾਇਕ